ਉਹਨੂੰ ਕਿਹੜਾ ਦੁਕਾਨ ਦਾ ਜਾਇਜ਼ ਲਾ ਕੇ ਦਿਖਾ
ਹਾਂਜੀ। ਸਾਡੇ ਸਾਰਿਆਂ ਵੱਲੋਂ ਤੁਹਾਨੂੰ ਗੁਰਪੁਰਬ ਦੀਆਂ ਬਹੁਤ ਬਹੁਤ ਲੱਖ ਲੱਖ ਵਧਾਈਆਂ।
ਉਹ ਲੈਟਰ ਯਾਰ
ਤੇ ਲੱਗੇ ਹੋਏ ਆ ਬੰਬ ਚਲਾਉਣ।
ਆ ਚੀਕਾਂ ਜੀਆਂ ਵਾਲੀਆਂ ਤੂੰ ਲੈ ਕੇ ਆਇਆ ਜੀ।
ਤੇ
ਇਹ ਰੋੜੇ ਮਾਰਨੇ ਇਹਨਾਂ ਨੇ ਇਹ ਜਿਹਨੂੰ ਮਿੰਟਾਂ ਚ ਨੂੰ
ਆ ਨਿਆਣਾ ਸਭ ਤੋਂ। ਆ
ਆ ਦੇ ਇਹ ਜਿਹੇ ਪਟਾਕੇ ਵਜਾਉਣੇ ਚਾਹੀਦੇ ਆ।
ਇਹੀ ਜੇ।
ਇਹ ਜਿਹੇ।
ਇਹੀ ਜੇ। ਲਾਲ ਪੀਲੇ।
ਹਾਂ ਸਾਰੇ ਖੁੱਲ ਗਿਆ ਤੁਸੀਂ ਮੇਰਾ ਲੈਟਰ ਦੇ।
ਆ ਝੋਲਾ ਭਰ ਕੇ ਲੈ ਕੇ ਆਇਆ ਵਾ।
ਉਹ ਯਾਰ ਆ ਵੀ ਛੱਡਣਾ ਆਪਾਂ ਨੇ ਇੱਕ।
ਹਾਂ ਦੋ। ਮੇਰੀ ਰੀਲ ਬਣਾ ਦਿਓ।
ਹਾਂ ਮੇਰੀ ਬਣਾ ਦੇ ਇੱਕ ਰੀਲ।
ਲੈ ਉਹ ਤਾਂ ਹੈਗੇ ਆ ਉਹ। ਆ ਲੈ।
ਫਿਰ ਇੱਕ ਨਾ ਬਣਾ ਦੀ ਮੇਰਾ। ਉਹ ਆ ਛੱਡਣੇ ਆ ਦੇਖੀ ਹੁਣ ਤੂੰ। ਇੱਕ ਰੀਲ ਬਣਾ ਮੇਰੀ ਆ ਦੇ ਯਾਰ ਇੱਕ ਇੱਕ ਰੀਲ ਬਣਾਈ ਮੇਰੀ।
ਇਹ ਬਾਜ ਇਹਦਾ ਰੀਲ ਬਣਾਉਂਗੇ
ਚੱਲ। ਉਹ ਦੂਆ ਸ਼ੂਟਰ ਦਾ ਕੱਢ ਕੇ ਰੱਖਤਾ ਕਿਤੇ।
ਕਿਹੜਾ ਦੂਆ?
ਜਿਹੜਾ ਹੱਥ ਚਲਾਉਣੇ ਵਾਲਾ ਤਾਂ।
ਪਤਾ ਨਹੀਂ ਆ ਆ ਪਤਾ ਚਾਚੀ ਤੇਰੀ ਮਰਜ਼ੀ
ਹਾਂ ਉਹ ਕਿੰਨੀ ਜ਼ਿਆਦਾ ਚੜਦੀ ਆ ਨਾ।
ਇੱਧਰ ਗੇਰ ਦਵਾ ਪਾੜੇ ਤੇਰੇ ਵੱਲ ਨੂੰ ਗੇਰਾ।
ਉਹ ਰਹਿਣ ਦੇ ਕਟਾਈ ਖਾਣੀ ਆ।
ਮੈਂ ਤਾਂ ਕੋਲਾ ਲਾਉਣੀ ਦੀ ਆ
ਲਓ ਯਾਰ ਬਣਾਈਏ ਰੀਲਾਂ।
ਹਨਾ?
ਉਹਨੇ ਬੰਬਾ ਕਿਆ ਹੈ ਕਿਆ ਹੈ ਦਿਖਾਈ ਦਿਖਾਈ।
ਬਾਂਬਾ। ਬਾਂਬਾ ਬਾਂਬਾ।
ਉਹ ਐ ਕਰ ਬਣਾ ਦੇ ਯਾਰ।
ਉਹ ਚੱਲ ਚੱਲ।
ਸੈਵਨ ਸ਼ਾਟ ਆ ਯਾਰ ਇਹ।
ਲਾਡੀ ਮੇਰਾ ਇਹ ਚੱਲ ਗਈ। ਉਹ ਸੀਖਾ ਡੱਬੀ ਨਹੀਂ ਓਏ
ਇਹ ਇਹਦੀ ਹਲੇ ਰੀਲ ਨਹੀਂ ਬਣਾਉਂਦਾ ਕੋਈ ਵਿਚਾਰੇ ਦੀ।
ਉਹ ਆਏ ਬਾਈ ਲੱਗਿਆ ਉਹਨੂੰ ਤੇਰੇ ਭਾੜੇ ਨੂੰ ਰਵੀ ਉਹ
ਅੱਜ ਅੱਜ ਆਹ ਬੰਦਾ ਚੁੱਪ ਚੁੱਪ ਕਿਵੇਂ ਬੈਠਾ? ਹੈ ਮੁੰਡੇ ਦੀ ਰੀਲ ਸ਼ੂਟ ਹੁੰਦੀ।
ਉਧਰ ਨੂੰ ਰੱਖੀ ਲੜਾ ਗੇਮ ਨਹੀਂ
ਰੀਲ ਸ਼ੂਟ ਹੁੰਦੀ ਮੁੰਡੇ ਦੀ।
ਯਾਰ ਫੋਟੋ ਖਿੱਚਣੀ ਹੈ
ਰੀਲ ਬਣਾ ਦਿਓ ਮੇਰੀ
ਅਸਲੀ ਬੰਬ ਤਾਂ ਕੱਢਣੇ ਹਲੇ।
ਇਹ ਨਾਲ ਫੋਟੋ ਖਿੱਚਣੀ ਹੈ
ਲਗੋਇਆ ਵਾ।
ਕਿਹੜਾ? ਨਹੀਂ ਨਹੀਂ ਪਟਾਸ ਵਾਲੇ ਜਾਣਾ ਮੈਂ ਤਾਂ।
ਪਟਾਸ ਵਾਲਿਆਂ ਦਾ ਤਾਂ ਯਾਰ ਬੇਕਾਰ ਕੰਮ ਆ।
ਨਾ ਨਾ ਵਧੀਆ ਐ ਤਾਂ।
ਵੀਰ ਨੂੰ ਵਧੀਆ ਲੱਗੇ ਬਹੁਤ ਚੱਕਦਾ ਉਹ ਤਾਂ।
ਧਮਾਕਾ ਵਧੀਆ ਵਾ।
ਵੀਰੇ ਫੜੋ ਇੱਥੇ
ਧਮਾਕੇ ਦੀ ਗੱਲ ਨਹੀਂ ਹੈਗੀ
ਨਾ ਨਾ ਵੀਰੇ।
ਫੜ ਲਓ।
ਨਾ ਨਾ ਵੀਰੇ।
ਅੱਲਾ ਵਜਾਓ ਤੁਸੀਂ ਤੁਸੀਂ ਵਜਾ ਲਓ ਇੱਥੇ ਚੱਲ ਲਵਾਂ
ਨਹੀਂ ਨਹੀਂ ਵੀਰੇ। ਨਹੀਂ ਵੀਰੇ। ਉੱਥੇ ਰਹਿ ਗੱਲ ਆ।
ਇੱਥੇ
ਆਓ ਲੈ ਡੱਬੀ ਲਿਆਓ ਯਾਰ।
ਆ ਪਾਟ ਆ ਲੈ ਪਾਟੇ
ਇਹ
ਚਟਰ ਮਟਰ।
ਉਹ ਰੋਹੀ
ਲੋ ਬਈ
ਦੇਖਦੇ ਆ
ਓਏ ਬਣਾ ਦੀ
ਹੈ ਆਹੋ ਪਿਛਲੀ ਵਾਰ ਪਾੜੇ ਦਿੱਤੇ।
ਜੇ ਚੱਲਿਆ। ਦੋ ਤਿੰਨ ਪੱਟ ਕੇ ਤੇ ਪਿਛਲੀ ਵਾਰ।
ਆਹੋ।
ਲੈ ਮੈਂ ਫੋਟੋ ਖਿੱਚਣੀ ਯਾਰ ਅੱਗ ਲਾ ਕੇ ਦੇ ਉਹਨੂੰ
ਆ ਫੜ ਲਈ ਯਾਰ।
ਪਹਿਲਾਂ ਅੱਗ ਲਾ ਕੇ ਦੇ ਫੋਟੋ ਖਿੱਚਣੀ ਆ ਮੈਂ ਵਾਲੀ
ਪਿਛਲੀ ਵਾਰ ਤੁਹਾਡੀ ਫੋਟੋਆਂ ਦੇ ਚੱਕਰ 'ਚ ਫਟੇ ਆ।
ਉਹ ਹਾਂ ਉਹ ਮੇਰੀ ਵੀ ਖਿੱਚੀ ਫੋਟੋ ਇੱਕ।
ਲੈ।
ਹਾਂ ਜੇ ਛੱਡਣਾ ਉੱਪਰ ਨੂੰ।
ਮੇਰੀ ਰੀਲ ਬਣਾ ਦਿਓ।
ਚਲੋ ਚੱਲ ਪਹਿਲਾਂ ਫੋਟੋ ਖਿੱਚ
ਆਹਾ ਮੈਨੂੰ ਕਲਿੱਪ ਦੇ ਦਿਓ।
ਹਾਂ ਹਾਂ।
ਲੈ ਕੱਟ ਆ ਫੜੀ।
ਤੋ ਬਈ ਗੁਰਪੁਰਬ ਦਾ ਸੈਲੀਬ੍ਰੇਸ਼ਨ।
ਆ ਲੈ ਬਈ।
ਅਰੇ ਮ- ਉਹ ਮੁੰਡਾ ਦੇਖ ਲਾ ਉਹ ਆਪਣੀ ਸ਼ਰਟ ਦੇ ਨਾਲ ਦੀ ਮੈਚਿੰਗ ਕਰਕੇ ਲੈ ਕੇ ਆਇਆ ਦੇਖ ਲਾ।
ਐਦਾਂ ਹੀ ਆ ਫਿਰ।
ਉਹ ਪੀਲਾ ਰੰਗ ਪਸੰਦ ਆ ਉਹਨੂੰ।
ਤੇ ਤੈਨੂੰ ਕਾਲੀ ਗਾਲਾਂ ਦੇਖੀ। ਆਪਣਾ ਆਪਣਾ ਦੇਖੀ।
ਇੰਨੀ ਤਾਂ ਠੰਡ ਵੀ ਨਹੀਂ ਆਈ ਜਿੰਨੇ ਕੱਪੜੇ ਪਏ ਵੇ ਨੇ
ਉਹ ਨਹੀਂ ਆਪ ਨੇ ਦੇਖ।
ਬਾਈ ਤੁਸੀਂ ਤਾਂ ਨਹਾਉਂਦੇ ਨਹੀਂ ਅਸੀਂ ਤਾਂ
ਉਹ ਇੰਨਾ ਟਾਈਮ
ਤੁਸੀਂ ਤਾਂ ਨਹਾਉਂਦੇ ਨਹੀਂ ਅਸੀਂ ਤਾਂ ਨਹਾ ਕੇ ਆਏ
ਤੇ ਟਿੱਕੀ ਨਹੀਂ ਅੱਗ ਫੜਦੇ।
ਨਾ ਕਣਕ ਬੀਜ ਕੇ ਆਇਆ।
ਫੇਰ ਨਹਾ ਕੇ ਨਹੀਂ ਆਇਆ ਕਿ ਨਹੀਂ ਆ ਗਿਆ ਨਹਾ ਕੇ ਨਹੀਂ ਆ ਗਿਆ
ਨਾ ਕੇ
ਨਹੀਂ ਮੇਰੀ ਗੱਲ ਸੁਣ। ਕਣਕ ਦੇ ਨਹਾਉਣ 'ਚ ਕਿਆ ਮਤਲਬ ਤੇਰਾ?
ਵੀ ਮਤਲਬ ਉਹਦੇ ਚ ਉਹ ਵੀ ਸਵਾਹ ਵੀ ਹੁੰਦੀ ਆ ਠੀਕ ਆ ਮਿੱਟੀ ਵੀ ਹੁੰਦੀ ਆ ਧੂੜ ਵੀ ਹੁੰਦੀ ਆ ਕਿੰਨਾ ਕੁਝ ਹੁੰਦਾ।
ਹਾਂ।
ਬੰਦਾ ਨਹਾਊਗਾ ਨਹੀਂ
ਹਾਂ ਜ਼ਰੂਰੀ ਆ। ਨਾ ਨਾ, ਵਧੀਆ ਗੱਲ ਆ ਨਹਾਉਣਾ ਚਾਹੀਦਾ।
ਮੈਂ ਤਾਂ ਆਪ ਉਹੀ ਕਹਿੰਦਾ ਵੀ ਚੱਲ ਜੂਗਾ ਅੱਜ। ਚੱਲ ਪਿਆ ਚੱਲ ਪਿਆ। ਪਰ ਇਹ ਨਹੀਂ ਪਤਾ ਉਡੂਗਾ ਕਿ ਨਹੀਂ ਉਡੂਗਾ।
ਉਹ ਲੋਕ ਪਤਾ ਲੱਗੂਗਾ
ਉਹ ਤਾਂ ਦੇਖਦੇ ਆ ਹੁਣ।
ਹਾਂ ਕੌਣ ਗਿਆ?
ਐਨੇ ਜਾ- ਐਨੇ ਲੱਗ ਤੋਂ ਹੀ ਉਹ ਧੂੰਆਂ ਹੀ ਧੂੰਆਂ ਕਰਾ ਲੈ।
ਕਿਨੇ ਬਾ ਰੀਲ ਬਣਾ ਦੇ ਰੀਲ ਬਣਾ ਦੇ।
ਹੋਰ ਇਹ ਉਧਰ। ਉਹਨੇ ਖੜ ਜਾ।
ਲਓ ਜੀ।
ਯਾਰ ਇਹਦਾ ਮੋਮ ਜਿਹਾ ਬਹੁਤ ਗਿਰਦਾ ਹਨਾ
ਹਾਂ
ਚੱਲ ਤੇਰੇ ਸਿਰ ਪਰ ਗਿਰਨ ਲੱਗਿਆ।
ਐਦੀ ਕਰਦਾ ਹੁੰਦਾ ਦੇਖਾਂ ਛੱਡ ਦਵਾਂ।
ਛੱਡ ਦੇ।
ਛੱਡ ਦੇ। ਕੀ ਆਉਂਦੇ
ਆ ਗਿਆ ਗਿਆ।
ਆ ਯਾਰ ਇਹ
ਉਹ ਪਰ ਤੁੜ ਗਿਆ।
ਹੋ ਗਿਆ ਫਿਰ ਤਾਂ।
ਆ ਲੈਟਰ ਦੇ ਨਾਲ
ਮੋਮਬੱਤੀ ਲਾ ਕੇ ਰੱਖ
ਉਹ ਮੋਮਬੱਤੀ ਵਿੱਚ ਪਈ
ਦਿਖਾਈ
ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ ਲੰਘ ਗਿਆ। ਹਵਾ ਚੱਲਦੀ ਨਾ ਤਾਂ ਕਰਕੇ ਵਧੀਆ ਲੰਘ ਗਿਆ।
ਘੈਂਟ ਆ ਵੈਸੇ।
ਮੈਨੂੰ ਉਠਾ।
ਬਿੰਦੂ ਡਰਾ ਨਹੀਂ
ਬਣ ਗਈ ਵੀਡੀਓ ਬਣ ਗਈ।
ਮੈਂ ਇੰਨੀ ਕਲਿੱਪ ਕੱਢ ਦੇਣੀ
ਆ ਕਲਿੱਪ ਘੈਂਟ ਲੱਗਣੀ ਆ
ਆਹ, ਹਾਂ ਇੱਕ ਮਿੰਟ ਕੋਲ ਬਾਅਦ ਚੱਲ ਲੈਂਦੇ। ਉਹ ਸਾਈਡ ਉਹ ਜਿਹੜੀ ਨਾ ਜਿਹੜੀ ਸਾਈਡ ਉਹ ਮਾੜਾ ਜਿਹਾ।
ਲਾਡੀ ਕਿਉਂ ਕਰਦਾ
ਚੱਲੂ ਅੱਜ।
ਬਿੰਦੂ ਕਿ ਜਾ ਯਾਰ। ਉਹ ਬਣਾਉਣੀ ਆ ਕਿਸੇ ਨੇ? ਨਹੀਂ ਮੈਂ ਬਣਾਉਣ ਲੱਗਿਆ।
ਕਿਆ
ਜੇ ਰੀਲ ਬਣਾਉਣੀ ਕਿਸੇ ਨੇ।
ਰਹਿਣ ਦੇ ਯਾਰ ਬਿੰਦੂ ਫੁੱਸ ਨਿਕਲਿਆ ਬਿੰਦੂ।
ਫੋਟੋ ਖਿੱਚਣੀ ਆ ਪਾਟੇ ਇਹਨੂੰ ਬਣਾ ਉਹ ਲੰਘ ਗਿਆ
ਕਿੱਥੇ ਗਿਆ ਸ਼ੋ ਹੋ ਗਿਆ
ਫਿਰ ਤਾਂ ਇਹ
ਤੂੰ ਇਹਨੂੰ ਬਣਾ- ਉਹ ਬਣਾ ਯਾਰ ਮਰੀ
ਉਹ ਪਾ ਲਓ ਜੀ ਇੱਧਰ ਲੱਗੇ ਵੇ ਨੇ ਚੋਬਰ ਪਟਾਸ ਨਾਲ ਪੰਗੇ ਲੈਣ।
ਉਹ ਮੈਂ ਦੂਜਾ
ਤੈਨੂੰ ਪਤਾ ਹੋਣਾ ਕੰਨ ਚੱਕ
ਨਾਲੀ ਕਿਹਨੇ ਬਣਾਈ ਆ ਇਹ?
ਹੈ
ਲੈ
ਆ ਬਣਾਈ ਆ।
ਹਾਂ।
ਲੈ ਹੋਏ।
ਨਲਕੇ ਦੀ ਆ ਨਾ ਉਹਦੀ।
ਨਲਕੇ ਦੀ
ਟੂਟੀ ਵਾਲੇ ਪੈਪ ਦੀ ਆ ਟੂਟੀ ਵਾਲੇ
ਉਹ ਨਲਕੇ ਦੀ ਆ ਚੁੱਪ ਕਰੋ। ਇਹ ਥਰੀ ਦੀ ਨਾਲ ਨਲਕਾ ਪੱਟ ਕੇ ਲੈ ਗਿਆ।
ਬਸ
ਇਹ ਵੀ ਭੋਰੇ ਦਾ ਭਾਗੂ ਯਾਰ ਕਿਆ ਯਾਰ।
ਪਟਾਸ ਦੀ ਉਹ ਜ਼ਿਆਦਾ ਸਮੈਲ ਜੀ ਆਉਂਦੀ ਆ ਨਾ।
ਸਮੈਲ ਜ਼ਿਆਦਾ ਆਉਂਦੀ ਆ।
ਆਹੀ ਪਾ ਦੇ ਭਰ ਦੇ ਉੱਪਰ
ਉਹ ਪਹਾੜੇ ਉੱਧਰ ਜਾ ਇੱਧਰ ਨੂੰ ਕਿਆ ਆਉਂਦਾ ਭਾਗੂ ਉੱਧਰ ਜਾ ਯਾਰ
ਲਓ ਜੀ ਚੋਬਰ ਉਹ ਉੱਥੇ ਚੱਲ ਉਹ ਇੱਧਰ ਸਕੂਟਰੀਆਂ ਉੱਧਰ ਚੱਲ।
ਉਹ ਇੰਨਾ ਹੁੰਦਾ ਨਹੀਂ ਇਹਦੇ ਨਾਲ ਕੁਛ
ਭਾਗੂ ਅੱਗੇ ਜਾ ਉਹ ਬਾਈ ਆ
ਆਓ
ਲਾ
ਟੀਕੇ ਉਹ ਉਹ ਡਰ ਲਾ ਮੈਂ ਨਹੀਂ ਬਣਾਉਣੀ ਹੈਗੀ।
ਨਹੀਂ ਵੈਸੇ
ਸਨੈਪ ਬਣਾ ਦੇ ਮੇਰੀ
ਅੱਛਾ ਮੈਂ ਕਿਤੇ ਇੱਧਰ ਨੂੰ ਆ ਕੇ ਚਲਾਉਣ ਲੱਗਿਆ।
ਲੈ ਮੈਂ ਰੀਲ ਬਣਾਉਂਦਾ
ਨਹੀਂ ਉਹ ਸਨੈਪ ਕਈ ਵਾਰ ਪੈ ਵੀ ਜਾਂਦੀ ਆ।
ਉਹ ਰੀਲ ਬਣਾ ਦੇਣਾ ਹੂੰ ਪਹਾੜਾ।
ਫਲੈਸ਼ ਔਨ ਕਰ
ਚੱਲ ਚੱਲ ਚੱਲ।
ਖੜ ਜਾ। ਖੜ ਜਾ। ਚੱਲ ਚੱਲ
ਫਲੈਸ਼ ਔਨ ਕਰ
ਓਹੋ। ਵੈਸੇ ਬਾਜ ਬਹੁਤ ਆ ਨਾ।
ਖੜਾ ਖੜਾ ਤਕੜਾ ਬਹੁਤ ਜ਼ਿਆਦਾ
ਆਵਾਜ਼
ਕਿੰਨੇ ਤੱਕ ਮਰਦੀ ਆ?
ਬਹੁਤ ਜ਼ਿਆਦਾ।
ਨਹੀਂ।
ਹੈ?
ਮੈਂ ਵੀ ਲੈ ਕੇ ਦੇਖਾਂ ਪੰਗਾ।
ਉਹ
ਹਾਂ ਹਾਂ ਇਹ ਲੱਗ ਗਿਆ
ਦੇ
ਓਏ
ਕਿੰਨੇ ਕੁ ਤੱਕ
ਰੀਲ ਬਣਾਉਣੀ ਆ
ਲਓ ਜੀ।
ਉਹ ਉਹਨੂੰ ਪ੍ਰਿੰਸ ਨੂੰ ਬੁਲਾ ਲਓ ਰੀਲ ਬਣਾ ਲੂਗਾ
ਮੁੰਡੇ ਲੈ ਕਿੰਨੇ ਸ਼ਾਟ ਇਹਦਾ?
288 ਆ ਬਾਕੀ ਹੁਣ ਪਤਾ ਨਹੀਂ
288 ਦੇਖਦੇ ਆ ਫਿਰ ਹੁਣ।
ਕਿਆ
ਖੋਲ ਦੂੰਗਾ ਅਗਲੀ ਉਹਦੇ ਤੱਕ ਮਤਲਬ।
ਚੱਲੂ ਜੂਗਾ
ਚਾਬੀ ਉਹ ਉਹ ਕਰਦੇ ਚਾਬੀ ਨਾਲ ਇੱਥੇ ਪਾੜ ਦੇ ਚਾਬੀ ਨਾਲ ਪਾੜ ਦੇ ਯਾਰ।
ਉਹ ਆ ਟੇਪ ਆ ਚਾਬੀ ਨਾ ਕਰ ਲੈ ਯਾਰ।
ਬਸ।
ਉਹ ਲਾਡੀ ਆ ਫੋਨ ਫੜੀ ਯਾਰ। ਮੈਂ ਸੀਖ ਲਓ ਹਾਲ ਨਾਲ ਸਟਾਰਟ ਕਰੀ। ਤੇ ਕਰਤੀ।
ਨਾ ਨਾ ਆਪਾਂ ਇਹ ਬਲੌਗ ਆ ਬੇ ਮੈਂ ਚ ਕਿਆ ਦੇਖਦੇ ਕਿਵੇਂ ਦੇਖਦੇ ਜਿਵੇਂ ਸੱਪ ਨਿਕਲਣ ਲੱਗਿਆ ਹੁੰਦਾ ਇਹ ਚ
ਕੋਈ ਕੋਈ
ਕੱਢ ਇੱਕ ਹੋਰ ਤੂੰ ਹੀ ਉਹ ਇੱਕੇ ਆ।
ਹੱਦ ਕਰਦੇ।
ਆ ਉਹ ਦੇ ਕਿੰਨੀਆਂ ਤੂਈਆਂ।
ਉਹ ਹਾਂ ਉਹ ਤੂੰ ਇੱਕ ਦੂਈ ਨੂੰ ਨਾ ਅੱਗ ਲਵਾ ਲਈ ਉਹ ਇੱਕ ਨੂੰ ਹੌਲੀ ਹੌਲੀ ਚੱਲਣਾ ਹੈ।
ਉਹ ਇੱਕ ਨੂੰ ਲਾ ਦੂੰ ਇੱਕ ਨੂੰ ਦੋ ਇੱਕ ਬਾਹਰ ਉਹ ਸਾਰਿਆਂ ਨੂੰ ਤਾਂ ਜ਼ਿਆਦਾ ਤੇਜ਼ ਹੋ ਜਾਣਾ
ਇੱਕ ਮਿੰਟ ਇੱਕ ਮਿੰਟ ਹਾਂ
ਲੈ ਲੈ ਲਾ ਲੈ ਲਾ ਛੇਤੀ ਕਰ ਫੇ ਉਹ ਇੱਥੇ ਲੈਣ ਚ ਖੜ ਇੱਥੇ ਖੜ
ਓਏ ਹੱਥ ਦੇਣਾ ਅੱਡੀ ਤੈਨੂੰ ਉਹ ਤਾਰਾਂ ਉੱਪਰ ਉਹ ਤਾਰਾਂ ਉੱਪਰ ਤਾਰਾਂ
ਵੀਰ ਮੇਰੇ ਵੀਰ ਮੇਰੇ ਗਾ- ਦਾਦੇ ਨਹੀਂ ਨਹੀਂ ਇੱਕ ਮਿੰਟ ਇੱਕ ਮਿੰਟ ਭਾਗੂ ਮੇਰੀ ਗੱਲ ਸੁਣ।
ਉਹ ਕੁਛ ਨਹੀਂ ਇਹਦੇ ਚ ਥੋੜੀ ਆ
ਐਕਟਿਵਾ ਤਿਆਰ ਰੱਖ ਮਾੜੀ ਸੈਲਫ ਮਾਰ ਕੇ ਤਿਆਰ ਰੱਖੀ।
ਕੁਛ ਨਹੀਂ ਹੈਗਾ ਚਲੋ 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 ਆਂਦੇ ਆਂਦੇ ਚੱਲ ਬਾਈ ਉਹ ਸਾਈਡ
ਉਹ ਇਹ ਤਾਂ ਪਤਾ ਹੀ ਲੱਗਦਾ ਵੱਜੀ ਵੱਜੀ। ਆ ਸਨਮਾਨਿਤ ਕੀਤਾ ਜਾਂਦਾ ਮੁੰਡੇ ਨੂੰ।
ਲਾਈਟ ਮੂੰਹ ਤੇ
ਦੋ ਉਹ ਦੋਹੇ ਹੱਥਾਂ ਨਾਲ।
ਹੋ ਜਾ ਮੈਂ ਲਿਖਣੀ
ਓਏ ਦੋਹੇ ਹੱਥਾਂ ਨਾਲ ਫਿਰਤ ਦੋਹੇ ਹੱਥਾਂ ਨਾਲ ਸ- ਸਨਮਾਨਿਤ ਕੀਤਾ ਜਾਂਦਾ ਤੁਹਾਨੂੰ ਸਰੋਪਾ ਪਾਇਆ ਜਾ ਰਿਹਾ ਹੈ।
ਲੈ ਐਡਾ ਕਿੱਡਾ ਕੋ ਬਹੁਤ ਭਾਰੀ ਆ ਇਹ।
ਔਰ ਉਹ ਡਰ ਲੱਗਦਾ ਉਹ ਡਰ ਗਿਆ ਉਹ ਡਰ ਗਿਆ।
ਓ ਯਾਰ ਚੱਲ ਮੈਂ ਵੀ ਬਣਾਉਣੀ ਆ
ਪੀਬੀ ਉਹ ਪੀਬੀ 71 ਵਾਲੇ ਡਰ ਗਏ ਓਏ। ਓ ਵਾਹਿਗੁਰੂ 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 ਹੈ।
ਏ ਡਰ ਗਏ
ਫਿਰ ਤਾਂ ਬਾਂਹ ਪਿੱਛੇ ਨੂੰ ਹੋਣੀ ਹੁਣ ਤੇਰੀ।
ਅੱਜ ਚੱਲੂਗਾ।
ਲਓ ਜੀ ਅਗਲੀ ਦੀਵਾਲੀ ਤੱਕ ਚੱਲ ਜਾਣਾ। ਫਿਰ ਤਾਂ ਇਹ ਖੜਾ ਹੈ ਅਗਲੀ ਦੀਵਾਲੀ ਤੱਕ।
ਹਾਂ ਚਲੋ ਜੀ ਮਿਲਦੇ ਹਾਂ ਅਗਲੀ ਦੀਵਾਲੀ ਤੱਕ
ਨੈਕਸਟ ਵਲੌਗ 'ਚ ਮਿਲਦੇ ਆ ਅਗਲੀ ਤੋਂ
ਚੱਲੂਗਾ ਪਤਾ ਨਹੀਂ ਕਾਹਦਾ।
ਉਹ ਆਦਾ ਫੁੱਸ ਜਿਹੀ ਹੋ ਗਿਆ। ਉਹ ਉਹ ਇੰਨਾ ਵਧੀਆ ਚੱਲਦਾ।
ਓਏ ਓਏ ਘੁਮਾ ਦੇ ਘੁਮਾ ਦੇ
ਉਹ ਫਿਰ ਤਾਂ ਆਹ ਕੰਮ ਨਾ ਕਰ।
ਘੁਮਾ ਦੇ ਕੋਲ ਕੋਲ ਕੋਲ।
ਬਹੁਤ ਘੈਂਟ ਚੱਲ ਰਿਹਾ।
ਰੀਲ ਬਣਾ ਰੀਲ
ਉਹ ਇਹ ਘੈਂਟ ਆ ਵੈਸੇ ਨਾ।
ਓਏ ਇੱਧਰ ਬਣੇ
ਫਿਰ ਤੇ ਇੱਕ ਜਗ੍ਹਾ ਟਕਾ ਇਹਨੂੰ।
ਓਏ ਇੱਕ ਜਗ੍ਹਾ ਉੱਪਰ ਉਹ ਸਰਪਾ ਟਕਾ ਸਰਪਾ।
ਐਕਚੁਅਲੀ ਮੇਰੀ ਬਣਾ ਦੇ
ਲੈ ਇਹ ਲਾਗੇ ਆਪਣੇ ਹੀ ਕੰਮ ਜੇ ਕਰਨ।
ਹਲੇ ਨਹੀਂ ਮੁੱਕਦਾ
ਜੰਨੋ ਇਹਨਾਂ ਮਕਾ ਕੇ ਠੰਡੇ ਜੇ ਹੋ ਜਾਣਾ। ਉਹ ਸਾਡੀ ਲਾਈਟ ਨਾ ਭਜਾ ਦੀ ਤਾਰਾਂ ਨਾਲ ਇੱਥੇ ਉਧਰ। ਸਿੱਧੀ ਜੀ ਗੱਲ ਆ ਬਾਈ ਦਾਦਾ। ਉਹ ਪਾੜੇ ਲਾਈਟ ਨਾ ਭਜਾ ਦੀ।
ਲੈ
ਹਾਂ ਮੋਏ ਮੋਏ। ਆ ਵਾਹ ਤੈਂ ਚੰਗੀ ਨਹੀਂ ਕਰੀ ਓਏ ਤੈਂ ਚੰਗੀ ਨਹੀਂ ਕਰੀ ਓਏ। ਓ ਹਾਂ ਵੀਰੇ ਓ ਵੀਰੇ ਹਾਂ।
ਕੁਝ ਵੀ ਨਹੀਂ ਚੱਲਿਆ ਫਿਰ
ਓ ਹਾਂ ਮੈਂ ਨਹੀਂ ਮੰਨਦਾ ਮੈਂ ਨਹੀਂ ਮੰਨਦਾ।
ਉਹ ਮੈਂ ਕਹਿੰਦਾ ਲੱਗੀ ਨਹੀਂ ਸ਼ਾਇਦ ਸਾਲੇ ਨੂੰ
ਭਾਗੂ ਦਾ ਧੱਕਾ ਹੋਇਆ ਮੈਂ ਡੀਪਲ ਅੰਕਲ ਨੂੰ
ਬਾਈ ਆ ਤਾਂ ਫਿਰ ਤੂੰ ਮਤਲਬ ਉਹ ਕਰਿਆ
ਯਾਰ ਭਾਈ ਮੈਂ ਆ ਦੇ ਕੈਮਰਾ ਕੱਢ ਲਿਆ ਦਾ।
ਬਾਈ ਜੋ ਮਰਜੀ ਡੀਪਲ ਅੰਕਲ ਨੂੰ ਬੁਲਾਇਆ ਜਾਵੇ ਪੰਚਾਇਤ ਹੋਣੀ ਇਕੱਠੀ ਹੋਣੀ ਚਾਹੀਦੀ।
ਗਲਤ ਆ ਬਾਈ ਗਲਤ ਆ ਇਹ
ਨਾ ਨਾ ਬਣ ਗਈ ਬਾਗੂ ਬਣ ਗਈ।
ਭਾਗੂ ਹੈਗਾ ਬਾਈ 288 ਆ ਤੇਰੀ ਕਿਸਮਤ 288 ਵੱਜ ਗਈ ਨਹੀਂ
ਦੋ 88 ਤਾਂ ਨਹੀਂ
ਇਹਦਾ 88 ਵੀ ਨਹੀਂ ਹੈਗੇ
ਤੀ
88 ਕਮਾ ਨਿਕਲੇ ਆ
ਉਹ 88 ਵੀ ਨਹੀਂ ਹੈਗੇ।
ਹਾਂ
ਉਹ ਇਹਦਾ ਕੁਛ ਹੋਰ ਹੀ ਨਿਕਲ ਗਿਆ।
ਉਹਦਾ ਫੁੱਦੂ ਕਿੱਥੋਂ ਗਿਆ।
ਇਹਦਾ ਫੁੱਦੂ ਨਿਕਲ ਗਿਆ ਭਾਗੂ ਦਾ।
ਉਹ
ਉਹ ਮੋਏ
ਮੋਏ ਮੋਏ ਕੋਈ ਨਹੀਂ ਭਾਗੂ ਦਿਲ ਤੇ ਗੱਲ ਨਹੀਂ ਲਾਉਣੀ ਘਰੇ ਆ ਕੇ ਰੋਟੀ
11 12 ਦੀਆਂ ਆਰਡਰ ਤੇ 88 ਨਿਕਲਦੇ ਆ
ਅਸੀਂ ਚੋਰੀਆਂ ਕਰਦੇ ਰਹਿ ਗਏ।
ਖਾ ਲਾ ਹੁਣ ਚੁੱਪ ਕਰਕੇ।
ਆਪ ਦੇਖ
ਕੋਈ ਨਹੀਂ
ਮੋਏ ਮੋਏ
ਲਓ ਬਾਈ।
ਗਾਣੇ ਰਹਿ ਗਏ
ਹਲੇ ਕਹਿ ਰਹੇ ਤੇ ਭਾਗੂ ਤੂੰ ਤਾਂ ਰੀਲ ਬਣਾਉਣ ਜੋਗਾ ਰਹਿ ਜਾਣਾ
ਸੇਵ ਕਰ ਲਈ ਬਾਅਦ ਮਾ ਭਾਗੂ ਦਾ ਮੂੰਹ ਦੇਖਣ ਵਾਲਾ ਮੇਰੀ ਸਨੈਪ ਦੇਖੀ ਭਾਗੂ ਦੀ।
ਫਿਰ ਤੇਰੀ ਹਾਂ ਲੱਗ ਗਈ ਇਹ
ਉਹ ਤਾਂ ਸਨੈਪ ਉਹ ਮਾ- ਵੀਰੇ ਜੋ ਮਰਜ਼ੀ ਕਹੋ ਚਾਹੇ 288 ਹੈ ਚਾਹੇ 388 ਦਾ ਧੱਕਾ ਬਾਈ ਸਾਡੇ ਭਾਗੂ ਨਾਲ ਹੋਇਆ ਸਿੱਧੀ ਜੀ ਗੱਲ ਆ।